2023 ਦੀ ਭਰਤੀ ਪੂਰੀ ਕਰੋ, ਪੂਰੀ ਕਰੋ।
ਲਾਰੇ ਲੱਪੇ ਬੰਦ ਕਰੋ, ਬੰਦ ਕਰੋ। 2023 ਦੀ ਭਰਤੀ ਪੂਰੀ ਕਰੋ, ਪੂਰੀ ਕਰੋ। 2023 ਦੀ ਭਰਤੀ ਪੂਰੀ ਕਰੋ, ਪੂਰੀ ਕਰੋ। ਲਾਰੇ ਲੱਪੇ ਬੰਦ ਕਰੋ, ਬੰਦ ਕਰੋ। ਨਿਯੁਕਤੀ ਪੱਤਰ ਦਿੱਤੇ ਜਾਣ, ਦਿੱਤੇ ਜਾਣ।
ਅੱਜ ਅਸੀਂ ਫੇਰ ਤੋਂ CM ਦੀ ਕੋਠੀ ਦੇ ਬਾਹਰ ਦੀਆਂ ਤੁਹਾਨੂੰ ਤਸਵੀਰਾਂ ਦਿਖਾਉਣ ਲੱਗੇ ਹਾਂ। 2023 ਦੇ ਵਿੱਚ ਭਰਤੀ ਹੋ ਜਾਂਦੀ ਹੈ, ਉਸ ਤੋਂ ਬਾਅਦ ਪੁਲਿਸ ਭਰਤੀ ਨੂੰ ਲੈ ਕੇ ਨੌਜਵਾਨ ਨੇ ਤਕਰੀਬਨ 2 ਸਾਲਾਂ ਤੋਂ ਖੱਜਲ ਖੁਆਰ ਹੁੰਦੇ ਹੋਏ ਇੱਥੇ ਅੱਜ ਰੋਡ ਦੇ ਉੱਤੇ ਆਏ ਨੇ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ, ਥਾਣਿਆਂ ਦੇ ਵਿੱਚ ਜੇਕਰ ਨਫਰੀ ਦੀ ਗੱਲ ਕੀਤੀ ਜਾਵੇ, ਮੈਂ ਭਵਾਨੀਗੜ੍ਹ ਦੀ ਗੱਲ ਬਾਰ-ਬਾਰ ਕਰਦਾ ਹੁੰਦਾ ਕਿ ਤਿੰਨ ਥਾਣੇ, ਤਿੰਨ ਚੌਂਕੀਆਂ ਤੇ ਇੱਕ ਥਾਣਾ, ਜਿਹਦੇ ਵਿੱਚ ਕੁੱਲ 30 ਤੋਂ 35 ਮੁਲਾਜ਼ਮ ਕੰਮ ਕਰਦੇ ਨੇ। ਪੁਲਿਸ ਦੀ ਘਾਟ ਹੋਣ ਦੇ ਕਾਰਨ ਪੰਜਾਬ ਦੇ ਵਿੱਚ ਨਿੱਤ ਚੋਰੀਆਂ ਹੋ ਰਹੀਆਂ ਨੇ, ਨਸ਼ੇ ਦੀ ਜਿਹੜੀ ਆਮਦ ਹੈ ਉਹ ਜ਼ਿਆਦਾ ਹੋ ਰਹੀ ਹੈ, ਨੌਜਵਾਨ ਨਿੱਤ ਨਸ਼ੇ ਦੇ ਨਾਲ ਮਰ ਰਹੇ ਨੇ। ਪਰ ਇਹ ਉਹ ਨੌਜਵਾਨ ਨੇ ਜਿਨ੍ਹਾਂ ਨੂੰ 2023 ਦੇ ਵਿੱਚ ਸਾਰੇ ਟੈਸਟ ਪਾਸ ਕਰਕੇ, ਮੈਡੀਕਲ ਹੋ ਕੇ, ਸਾਰੀਆਂ ਜਿਹੜੀਆਂ ਪੂਰੀਆਂ ਫਾਰਮੈਲਿਟੀਜ਼ ਨੇ ਪੂਰੀਆਂ ਕੀਤੀਆਂ ਹੋਈਆਂ ਨੇ, ਪਰ ਅਜੇ ਤੱਕ ਇਹਨਾਂ ਨੂੰ ਜੁਆਇਨ ਜਿਹੜਾ ਨਹੀਂ ਕਰਵਾਇਆ ਗਿਆ। ਕਿਉਂ ਨਹੀਂ ਕਰਵਾਇਆ ਗਿਆ? ਅਸੀਂ ਇਹਨਾਂ ਮੁੰਡੇ ਜਵਾਕ ਗੱਲ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ਰਨਦੀਪ ਹੈ ਜੀ।
ਜੇ ਗੱਲ ਕੀਤੀ ਜਾਵੇ, CM ਸਾਹਿਬ ਨੇ ਕਿਹਾ ਸੀ ਕਿ ਅਸੀਂ ਲਗਾਤਾਰ 43,000 ਨੌਜਵਾਨ ਨੂੰ ਭਰਤੀ ਕਰ ਚੁੱਕੇ ਹਾਂ। ਜੇਕਰ 43,000 ਨੂੰ ਭਰਤੀ ਤੁਸੀਂ 2023 ਦੇ ਵਿੱਚ ਸਾਰੀਆਂ ਫਾਰਮੈਲਿਟੀਆਂ ਪੂਰੀਆਂ, ਫਿਰ ਤੁਹਾਨੂੰ ਸੜਕਾਂ ਤੇ ਆਉਣ ਦੀ ਕੀ ਲੋੜ ਪੈ ਗਈ?
ਉਹੀ ਸਰ, ਸਾਡੀ ਇਹੀ ਡਿਮਾਂਡ ਹੈ ਸਰਕਾਰ ਨੂੰ ਕਿ ਸਾਡੀ ਜਿਹੜੀ ਫਾਰਮੈਲਿਟੀ ਜੋ ਵੀ ਰਹਿੰਦੀ ਉਹਨੂੰ ਪੂਰੀ ਕਰਕੇ ਸਾਨੂੰ ਇੱਕ ਫਾਈਨਲੀ ਦੱਸਿਆ ਜਾਵੇ ਕਿ ਤੁਹਾਡਾ ਇਹ ਕਾਰਨ ਕਰਕੇ ਪ੍ਰੋਸੈਸ ਰੁਕਿਆ ਗਿਆ। ਸਾਨੂੰ ਕੋਈ ਫਾਈਨਲੀ ਦੱਸ ਨਹੀਂ ਰਹੇ, ਇਸ ਕਰਕੇ ਸਾਨੂੰ ਜਿਹੜਾ ਇੱਥੇ ਇਹ ਚੀਜ਼ ਕਰਨੀ ਪੈ ਰਹੀ ਹੈ ਐਟ ਪ੍ਰੈਜ਼ੈਂਟ ਸਾਨੂੰ। ਇਹੀ ਕਾਰਨ ਅਸੀਂ ਚਾਹੁੰਦੇ ਕਿ ਸਾਨੂੰ ਇੱਕ ਡੇਟ ਦਿੱਤੀ ਜਾਵੇ ਵੀ ਇਹ ਡੇਟ ਨੂੰ ਸਾਨੂੰ ਜੁਆਇਨ ਲੈਟਰ ਦਿੱਤਾ ਜਾਊਗਾ, ਅਸੀਂ ਇਸ ਗੱਲ ਤੋਂ ਸੈਟੀਸਫਾਈ ਹੋ ਜਾਵਾਂਗੇ ਕਿ ਸਾਨੂੰ ਇੱਕ ਫਾਈਨਲੀ ਇੱਕ ਸਾਨੂੰ ਵੇ ਦੱਸਿਆ ਜਾਵੇ ਕਿ ਇਹ ਤੁਹਾਡੀ ਡੇਟ ਨੂੰ ਜਿਹੜੇ ਜੁਆਇਨਿੰਗ ਲੈਟਰ ਅਸੀਂ ਦੇ ਦਾਂਗੇ, ਅਸੀਂ ਇਸ ਗੱਲ ਨਾਲ ਸਹਿਮਤ ਹੋ ਜਾਵਾਂਗੇ।
ਜਿਵੇਂ ਜਿਵੇਂ ਲਗਾਤਾਰ ਇੰਨੀ ਐਡ ਤੇ ਪੈਸਾ ਲਾਇਆ ਜਾ ਰਿਹਾ, ਦੂਜੇ ਪਾਸੇ ਸਰਕਾਰ ਇਹ ਵੀ ਕਹਿ ਰਹੀ ਹੈ ਕਿ ਫੰਡ ਦੀ ਪ੍ਰੋਬਲਮ ਹੈ, ਨੌਕਰੀਆਂ ਤਨਖਾਹਾਂ ਨਹੀਂ ਟਾਈਮ ਤੇ ਮਿਲਦੀਆਂ। ਕੀ ਤੁਹਾਨੂੰ ਲੱਗਦਾ ਕਿ 2024 ਦੇ ਐਂਡ ਤੱਕ ਤੁਹਾਡੀ ਭਰਤੀ ਹੋ ਜਾਏਗੀ, ਜਿਸ ਤਰ੍ਹਾਂ ਦੇ ਹਾਲਾਤ ਚੱਲ ਰਹੇ ਆ?
ਹਾਂਜੀ ਸਰ, ਇਹੀ ਹੈ। ਦੇਖੋ ਕਿ ਮੈਂ ਆਲਰੇਡੀ ਪਹਿਲਾਂ ਹੀ ਗੱਲ ਕਰ ਚੁੱਕਿਆ ਕਿ 5 ਸਾਲਾ ਪਾਲਿਸੀ ਜਿਹੜੀ ਗਵਰਨਮੈਂਟ ਨੇ ਕਿ ਦੱਸਿਆ ਸੀ ਕਿ 5 ਸਾਲਾ ਭਰਤੀ ਅਸੀਂ ਕਰਾਂਗੇ Punjab Police ਦੇ ਵਿੱਚ, ਜਿਹੜਾ ਹੈਗਾ ਸੈਕਿੰਡ ਭਰਤੀ ਚੱਲ ਚੁੱਕੀ ਹੈ, ਐਗਜ਼ਾਮ ਹੋ ਚੁੱਕਾ ਹੈ, 2024 ਦੀ ਭਰਤੀ ਐਗਜ਼ਾਮ ਹੋ ਚੁੱਕਿਆ ਹੈ, ਉਹਦਾ ਜਿਹੜੀ ਹੈ ਮਤਲਬ ਆਨਸਰ ਕੀ ਆ ਚੁੱਕੀ ਹੈ, ਉਹਦਾ ਪ੍ਰੋਸੈਸ ਦੀ ਡੇਟਸ ਵੀ ਉਹਨਾਂ ਨੇ ਮੈਂਸ਼ਨ ਕੀਤੀਆਂ ਹੁੰਦੀਆਂ ਐਡਵਰਟਾਈਜ਼ਮੈਂਟ ਦੇ ਵਿੱਚ ਜਦੋਂ ਨੋਟੀਫਿਕੇਸ਼ਨ ਆਊਟ ਹੁੰਦਾ ਹੈਗਾ। ਤਾਂ ਉਹਦੇ ਵਿੱਚ ਅਸੀਂ ਇਹ ਗੱਲ ਕਹੀ ਕਿ ਦਸੰਬਰ 2023 ਤੱਕ ਕਿਹਾ ਸੀ ਕਿ ਪੂਰਾ ਹੋ ਜਾਊਗਾ, ਹੁਣ ਫਿਲਹਾਲ 9 ਮਹੀਨੇ ਕ੍ਰਾਸ ਕਰ ਚੁੱਕੇ ਆ, ਤਾਂ ਉਹਦੇ ਅਕੋਰਡਿੰਗ ਵੀ 2024 ਤੱਕ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਕਿੱਥੋਂ ਤੱਕ ਜਾ ਸਕਦਾ ਪ੍ਰੋਸੈਸ। ਇਹ ਹੁਣ ਸਾਡੀ ਇਹੀ ਮਤਲਬ ਮੰਗ ਹੈ ਕਿ ਸਾਨੂੰ ਇੱਕ ਡੇਟ ਦਿੱਤ ਕੇ ਇਹਨਾਂ ਨੇ ਜਿਹੜਾ ਹੈਗਾ ਸਾਨੂੰ ਇੱਕ ਮਤਲਬ ਦੱਸਿਆ ਜਾਵੇ ਜੋ ਵੀ ਹੈ।
ਇੱਕ ਪਾਸੇ ਸਰਕਾਰ ਵੱਲੋਂ ਕਰੋੜਾਂ ਰੁਪਈਆ ਐਡ ਦੇ ਨਾਂ ਤੇ ਖਰਚਿਆ ਜਾਂਦਾ ਤੇ ਦੂਜੇ ਪਾਸੇ ਲੋਕਾਂ ਨੂੰ ਇਲੈਕਸ਼ਨਾਂ ਦੇ ਵਿੱਚ ਉਹੀ ਪੋਸਟਰ ਵੰਡ ਕੇ ਕਿ ਅਸੀਂ 43,000 ਨੌਕਰੀ ਆ ਜਿਹੜੀ ਉਹ ਦੇ ਚੁੱਕੇ ਹਾਂ। ਜੇਕਰ 43,000 ਨੌਕਰੀ ਦਿੱਤੀ ਗਈ ਹੈ ਤਾਂ ਇਹ ਜਿਹੜੇ ਨੌਜਵਾਨ ਨੇ ਜਿਹੜੇ 2023 ਤੋਂ ਭਰਤੀ ਨੂੰ ਲੈ ਕੇ ਦਰ ਦਰ ਦੀਆਂ ਠੋਕਰਾਂ ਕਰ ਰਹੇ, ਹਰ ਤਰ੍ਹਾਂ ਦੀ ਫਾਰਮੈਲਿਟੀ ਇਹਨਾਂ ਵੱਲੋਂ ਪੂਰੀ ਕੀਤੀ ਗਈ ਆ, ਮੈਡੀਕਲ ਤੱਕ ਹੋ ਚੁੱਕੇ ਨੇ, ਪਰ ਅਜੇ ਜੁਆਇਨਿੰਗ ਲੈਟਰ ਨਹੀਂ ਦਿੱਤੇ ਗਏ। ਦੂਜੇ ਪਾਸੇ ਥਾਣਿਆਂ ਦੇ ਵਿੱਚ ਮੁਲਾਜ਼ਮਾਂ ਦੀ ਘਾਟ ਕਾਰਨ ਲੋਕਾਂ ਦੇ ਕੰਮ ਨੇ ਜਿਹੜੇ ਉਹ ਨਹੀਂ ਹੋ ਰਹੇ। ਬਾਈ, ਕੀ ਨਾਮ ਹੈ ਤੁਹਾਡਾ?
ਸੁਖਦੀਪ ਕੌਰ।
ਸੁਖਦੀਪ, ਜੇ ਗੱਲ ਕੀਤੀ ਜਾਵੇ, CM ਮਾਨ ਕਿਹਾ ਕਰਦੇ ਸੀ ਕਿ ਪੰਜਾਬ ਦੀਆਂ ਧੀਆਂ ਨੂੰ ਸੜਕਾਂ ਤੇ ਨਹੀਂ ਰੁਲਣ ਦਿੱਤਾ ਜਾਊਗਾ, ਤੁਹਾਡੀ ਤਾਂ ਸਾਰੀ ਫਾਰਮੈਲਿਟੀ ਪੂਰੀ ਹੋਈ ਹੈ, ਤੁਸੀਂ ਫੇਰ ਸੜਕਾਂ ਤੇ?
ਹਾਂਜੀ ਸਰ, ਸਾਡਾ ਜੀ 1 ਜਨਵਰੀ ਨੂੰ ਮਤਲਬ ਕਿ ਸਾਡਾ ਐਡਵਰਟਾਈਜ਼ਮੈਂਟ ਆਈ ਸੀ ਤੇ 6ਵੇਂ ਮੰਥ ਦੇ ਵਿੱਚ ਸਾਡਾ ਪੇਪਰ ਲਿਆ ਗਿਆ ਸੀ ਤੇ 9ਵੇਂ ਮੰਥ ਦੇ ਵਿੱਚ ਸਾਡਾ ਫਿਜ਼ੀਕਲ ਟਰਾਇਲ ਹੋਣ ਤੋਂ ਬਾਅਦ ਤੇ 10ਵੇਂ ਮਹੀਨੇ ਦੇ ਵਿੱਚ ਸਾਡਾ ਫਾਈਨਲ ਰਿਜ਼ਲਟ ਆ ਚੁੱਕਿਆ ਸੀ, ਪਰ ਅੱਜ ਤੱਕ ਅਸੀਂ ਸੜਕਾਂ ਤੇ ਵੇਟ ਕਰ ਰਹੇ ਹਾਂ। ਦੇਖੋ, ਕੁੜੀਆਂ ਜਿਨ੍ਹਾਂ ਨੂੰ ਕਹਿੰਦੇ ਸੀ ਕਦੇ ਟੈਂਕੀ ਤੇ ਚੜ੍ਹਨ ਨਹੀਂ ਦਿੱਤਾ ਜਾਊਗਾ, ਕੋਈ ਧਰਨਾ ਨਹੀਂ ਲਾਉਣ ਦਿੱਤਾ ਜਾਊਗਾ, ਪਰ ਅੱਜ ਉਹੀ ਚੀਜ਼ਾਂ ਰਿਪੀਟ ਹੋ ਰਹੀਆਂ ਨੇ ਤੇ ਅਸੀਂ ਸਾਰੇ ਕੈਂਡੀਡੇਟ ਵੇਟ ਕਰ ਰਹੇ ਹਾਂ ਕਿ ਸਾਡੇ ਘਰ ਦੇ, ਅਸੀਂ ਮੈਂਟਲੀ ਤੌਰ ਤੇ ਪਰੇਸ਼ਾਨ ਆ, ਸਾਡੇ ਮਦਰ ਫਾਦਰ ਸਾਨੂੰ ਇਹੀ ਕੁਐਸਚਨ ਕਰਦੇ ਨੇ ਤੇ ਤੁਹਾਨੂੰ ਕਦੋਂ ਜੁਆਇਨਿੰਗ ਲੈਟਰ ਦਿੱਤੇ ਜਾਣਗੇ, ਪਰ ਅੱਜ ਤੱਕ CM ਮਾਨ ਵੱਲੋਂ ਸਾਨੂੰ ਕੋਈ ਵੀ ਭਰੋਸਾ ਨਹੀਂ ਦਵਾਇਆ ਜਾ ਰਿਹਾ ਤੇ ਅਸੀਂ ਸੜਕਾਂ ਤੇ ਸਾਰੇ ਰੁਲ ਰਹੇ ਹਾਂ ਸਰ।
ਤੁਹਾਡੀ ਕਿੰਨੀ ਵਾਰੀ ਮੀਟਿੰਗ ਹੋ ਚੁੱਕੀ ਹੈ?
ਸਰ, ਸਾਡੀ
ਮੀਟਿੰਗ ਸਰ ਸਾਡੀ ਬਹੁਤ ਵਾਰ ਹੋ ਚੁੱਕੀ ਹੈ ਸਰ, CM ਸਾਹਿਬ ਨਾਲ ਹੋ ਚੁੱਕੀ ਹੈ। CM ਸਾਹਿਬ ਨੂੰ ਅਸੀਂ ਮੰਗ ਪੱਤਰ ਦੋ ਵਾਰ ਦੇ ਚੁੱਕੇ ਹਾਂ, OSD sir ਨੂੰ ਸਰ ਬਹੁਤ ਵਾਰ ਮਿਲ ਚੁੱਕੇ ਹਾਂ, ਧੂਰੀ ਵੀ ਸਰ, ਚੰਡੀਗੜ੍ਹ ਵੀ। OSD ਸਾਹਿਬ ਨੇ ਸਾਨੂੰ 13 ਤਰੀਕ ਨੂੰ ਸਰ ਕਿਹਾ ਸੀ ਕਿ ਤੁਹਾਨੂੰ 25 ਤਰੀਕ ਨੂੰ ਜੁਆਇਨਿੰਗ ਦਿੱਤੀ ਜਾਊਗੀ, ਸਪਟੈਂਬਰ ਦੀ ਲਾਸਟ ਤੇ ਤੁਹਾਨੂੰ ਜੁਆਇਨਿੰਗ ਦੇ ਦਿੱਤੀ ਜਾਊਗੀ, ਪਰ ਸਰ ਦੇਖੋ, ਸਾਨੂੰ ਤਾਂ ਕੁਝ ਵੀ ਨਹੀਂ ਦੱਸਿਆ ਜਾ ਰਿਹਾ। ਆਏ ਮਹੀਨੇ ਦਾ ਸਰ ਸਾਡਾ ਹੈੱਡਕੁਆਟਰ ਚੰਡੀਗੜ੍ਹ ਦਾ ਵੀ ਗੇੜਾ ਸਰ, ਆਏ ਆਏ ਮੰਥ ਅਸੀਂ ਜਾਂਦੇ ਹਾਂ, ਉੱਥੋਂ ਵੀ ਸਾਨੂੰ ਇਹੀ ਲਾਰਾ ਦਿੱਤਾ ਜਾਂਦਾ ਵੀ ਹਜੇ ਕੁਝ ਨਹੀਂ ਪਤਾ, ਹਜੇ ਕੁਝ ਨਹੀਂ ਪਤਾ, ਜਲਦੀ ਜਲਦੀ, ਬਸ ਇੱਕੋ ਵਰਡ ਸਰ, ਜਲਦੀ ਕਰਾ ਦਿੱਤੀ ਜਾਊਗੀ, ਜਲਦੀ ਕਰਾ ਦਿੱਤੀ ਜਾਊਗੀ।
2023 ਤੋਂ ਤੁਸੀਂ ਵੇਟ ਕਰ ਰਹੇ ਹੋ?
ਹਾਂਜੀ ਸਰ।
ਲੱਗਦਾ ਤੁਹਾਨੂੰ 2024 ਦੇ ਐਂਡ ਤੱਕ ਤੁਹਾਨੂੰ ਜੁਆਇਨ ਕਰਾਇਆ ਜਾਊ?
ਸਾਨੂੰ ਸਰ ਇਸੇ ਚੀਜ਼ ਦੀ ਆਸ ਹੈ ਨਾ ਵੀ ਸਾਨੂੰ ਇਸੇ ਸਾਲ 'ਚ ਜੁਆਇਨ ਕਰਾ ਦਿੱਤਾ ਜਾਵੇ। ਸਰ, ਆਲਰੇਡੀ ਸਾਨੂੰ 9 ਮੰਥ ਹੋ ਚੁੱਕੇ ਆ ਸਰ ਉਡੀਕਦਿਆਂ ਨੂੰ। 9 ਮੰਥ ਤੋਂ ਅਸੀਂ ਸਰ ਬਿਲਕੁਲ ਬੇਰੁਜ਼ਗਾਰ ਤੁਰੇ ਫਿਰ ਰਹੇ ਹਾਂ। ਇੱਕ ਸਰ ਭਰਤੀ ਹੋ ਕੇ ਵੀ ਅਸੀਂ ਕਹਿ ਨਹੀਂ ਸਕਦੇ ਵੀ ਅਸੀਂ ਭਰਤੀ ਹੋ ਚੁੱਕੇ ਹਾਂ। ਸਰ, ਬਹੁਤ ਜ਼ਿਆਦਾ ਪਰੇਸ਼ਾਨ, ਅਸੀਂ ਆਪਣੀਆਂ ਪ੍ਰਾਈਵੇਟ ਜੌਬਸ ਵੀ ਛੱਡ ਚੁੱਕੇ ਹਾਂ, ਛੱਡ ਕੇ ਸਰ ਬੈਠੇ ਹਾਂ। ਨਾ ਤਾਂ ਅਸੀਂ ਉਹ ਜੁਆਇਨ ਕਰ ਸਕਦੇ ਹਾਂ ਤੇ ਨਾ ਸਰ ਸਾਨੂੰ ਇੱਧਰ ਜੁਆਇਨ ਕਰਵਾਇਆ ਜਾ ਰਿਹਾ।
ਜੇ ਗੱਲ ਕੀਤੀ ਜਾਵੇ, ਕਿਉਂਕਿ 43,000 ਨੌਕਰੀ ਦੇ ਪੋਸਟਰ ਲਾਏ ਗਏ ਨੇ, ਬਹੁਤ ਵੱਡੀ ਐਡ ਕੀਤੀ ਗਈ ਆ, ਉਸ ਨੌਕਰੀਆਂ ਦੇ ਸਿਰ ਤੇ ਇਲੈਕਸ਼ਨਾਂ ਲੜੀਆਂ ਗਈਆਂ ਨੇ, ਜਿੱਤੀਆਂ ਵੀ, ਕੀ ਲੱਗਦਾ ਤੁਹਾਨੂੰ?
ਸਰ, ਸਾਨੂੰ ਤਾਂ ਇਹੀ ਲੱਗਦਾ, ਜਿਹੜੀ ਪਿਛਲੀ ਵਾਰ 4358 ਭਰਤੀ ਆਈ ਸੀ, ਉਹਦੇ ਵਿੱਚੋਂ ਬਹੁਤ ਸਾਰੇ ਕੈਂਡੀਡੇਟਸ ਨੇ ਜਿਹੜੇ ਜਿਨ੍ਹਾਂ ਨੇ ਨਹੀਂ ਜੁਆਇਨ ਕੀਤਾ। ਹੁਣ ਮੈਨੂੰ ਲੱਗਦਾ 1746 ਜਿੰਨੇ ਵੀ ਇੱਥੇ ਬੈਠੇ ਆ, ਰਿਪੀਟ ਹੀ ਹੋ ਰਹੇ ਆ, ਕਿਉਂਕਿ ਦੁਬਾਰਾ ਲਿਸਟ ਪਾਈ ਨਹੀਂ ਜਾਂਦੀ। ਜਿੰਨੀ ਇੱਕ ਵਾਰ ਲਿਸਟ ਹੁੰਦੀ ਆ ਫਾਈਨਲ, ਉਹ ਸਿਲੈਕਸ਼ਨ ਕਰ ਲਿੱਤੀ ਜਾਂਦੀ ਆ। ਉਦੋਂ ਬਾਅਦ ਦੇ ਵਿੱਚ ਜਿਹੜੇ ਬੱਚੇ ਨਹੀਂ ਜੁਆਇਨ ਕਰਦੇ ਜਾਂ ਕਿਸੇ ਦਾ ਕੁਛ ਰਹਿ ਗਿਆ, ਉਹ ਐਜ਼ it ਹੀ ਛੱਡ ਦਿੱਤੀ ਜਾਂਦੀ ਆ। ਹੁਣ 1746 ਦੇ ਵਿੱਚੋਂ 80% ਬੱਚੇ ਇਹ ਹੋਣਗੇ, ਈਵਨ ਕਿ ਮੈਂ ਵੀ ਉਹਨਾਂ ਦੇ ਵਿੱਚੋਂ ਹੀ ਆ। ਜਿਹੜੀ ਪਿਛਲੀ ਵਾਰ ਭਰਤੀ ਹੋਈ ਸੀਗੀ 4358 'ਚ ਮੇਰਾ ਨਾਂ ਸੀ, ਮੈਂ ਜਮਾ 2.5 ਤੋਂ ਆਊਟ ਹੋਈ ਸੀ ਤੇ ਅੱਜ ਮੈਂ ਫੇਰ ਦੁਬਾਰਾ ਇੱਥੇ ਆ ਤੇ 80% ਬੱਚੇ ਆ ਜਿਹੜੇ ਇੱਥੇ ਇਹੋ ਜਿਹੇ ਹੋਣਗੇ ਜਿਹੜੇ ਦੁਬਾਰਾ ਰਿਪੀਟ ਤੇ ਇੱਥੇ ਬੈਠੇ ਆ, ਪਰ ਅੱਜ ਤੱਕ ਉਹਨਾਂ ਦਾ ਕੋਈ ਹੱਲ ਨਹੀਂ ਹੋ ਰਿਹਾ, ਕੁਝ ਵੀ ਨਹੀਂ ਮਿਲ ਰਿਹਾ ਉਹਨਾਂ ਨੂੰ।
ਉਸੇ ਚੀਜ਼ ਲਈ ਅਸੀਂ ਲੜ ਰਹੇ ਹਾਂ ਕਿ ਸਾਡੀ ਜੁਆਇਨਿੰਗ ਕਰਵਾ ਦਿੱਤੀ। ਸਰ, ਸਾਡਾ ਸਾਰਾ ਪ੍ਰੋਸੈਸ ਕੰਪਲੀਟ ਹੈ, ਉਸ ਪ੍ਰੋਸੈਸ ਕੰਪਲੀਟ ਹੋਏ ਨੂੰ ਵੀ ਸਰ 4 ਤੋਂ 5 ਮੰਥ ਹੋ ਚੁੱਕੇ ਨੇ।
ਬਿਲਕੁਲ ਜੀ, ਸਾਰਾ ਪ੍ਰੋਸੈਸ ਪੂਰੇ ਹੋਏ ਨੂੰ ਤਕਰੀਬਨ 4 ਤੋਂ 5 ਮੰਥ ਪੂਰੇ ਹੋ ਚੁੱਕੇ ਨੇ, ਪਰ ਦੂਜੇ ਪਾਸੇ ਸਰਕਾਰ ਦੇ ਜਿਹੜੇ ਦਾਅਵੇ ਨੇ ਕਿਤੇ ਨਾ ਕਿਤੇ ਖੋਖਲੇ ਨਜ਼ਰ ਆ ਰਹੇ ਨੇ, ਕਿਉਂਕਿ ਭਰਤੀ ਨੂੰ ਲੈ ਕੇ ਉਹੀ ਨੌਜਵਾਨ ਜਿਨ੍ਹਾਂ ਨੇ ਲੋਕਾਂ ਦੀ ਸੇਵਾ ਕਰਨੀ ਆ, ਉਹ ਸਾਰੇ ਅੱਜ ਰੋਡ ਦੇ ਉੱਤੇ ਆਏ ਨੇ। 1746 ਪੋਸਟਾਂ ਨੇ ਜਿਹੜੀਆਂ, ਉਹਨਾਂ ਨੂੰ ਲੈ ਕੇ ਅੱਜ ਸੀਐਮ ਦੀ ਕੋਠੀ ਦਾ ਘਿਰਾਓ ਕਰਨ ਲਈ ਪਹੁੰਚੇ ਨੇ। ਪਰ ਇਹਨਾਂ ਦਾ ਕਹਿਣਾ ਕਿ ਜੇਕਰ ਜਲਦੀ ਸਾਨੂੰ ਜੁਆਇਨ ਨਾ ਕਰਾਏਗਾ, ਹੋ ਸਕਦਾ ਸੀ ਜਿਹੜਾ ਅੱਜ ਅਸੀਂ ਪ੍ਰੋਟੈਸਟ ਹੈ ਸ਼ਾਂਤੀਪੂਰਵਕ ਕਰ ਰਹੇ ਹਾਂ, ਆਪਣੀ ਗੱਲ ਰੱਖਣ ਆਏ ਹਾਂ, ਪਰ ਸਾਨੂੰ ਜਲਦੀ ਹੀ ਕਹਿ ਕੇ ਜਲਦੀ ਹੀ ਕਰਾਂਗੇ ਕਹਿ ਕੇ ਨਿਬੇੜਿਆ ਜਾਂਦਾ ਹੈ। ਬਹੁਤ ਵਾਰੀ ਮੀਟਿੰਗ ਹੋਈ ਆ, ਪੱਲਿਓਂ ਪੈਸੇ ਖਰਚ ਕੇ ਅਸੀਂ ਚੰਡੀਗੜ੍ਹ ਪਹੁੰਚਦੇ ਹਾਂ, ਪਰ ਸਾਨੂੰ ਸਿਰਫ ਲਾਰੇ ਹੀ ਮਿਲੇ ਨੇ। ਜੁਆਇਨਿੰਗ ਕਦੋਂ ਹੋਏਗੀ, ਕਦੋਂ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹ ਸਰਕਾਰ ਤੱਕ ਪਹੁੰਚੇਗੀ? ਇਹਨਾਂ ਨੌਜਵਾਨਾਂ ਨੂੰ ਜੁਆਇਨ ਕਰਕੇ ਲੋਕਾਂ ਨੂੰ ਮੁਸ਼ਕਲਾਂ ਭਰੀਆਂ ਜਿਹੜੀਆਂ ਗੱਲਾਂ ਨੇ ਉਹਨਾਂ ਤੋਂ ਰਾਹਤ ਮਿਲੂ। ਇੱਕ ਪਾਸੇ ਕ੍ਰਾਈਮ ਵੱਧਦਾ ਜਾ ਰਿਹਾ, ਜਿਹੜੀ ਪੁਲਿਸ ਹੈ ਉਹਦੀ ਘਾਟ ਹੋਣ ਕਰਕੇ ਥਾਣੇ ਖਾਲੀ ਪਏ ਨੇ, ਪਰ ਇਹ ਜਿੰਨੇ ਨੌਜਵਾਨ ਨੇ ਸਾਰੀਆਂ ਫਾਰਮੈਲਿਟੀਜ਼ ਪੂਰੀਆਂ ਕਰ ਚੁੱਕੇ ਨੇ, ਉਹ ਅੱਜ ਰੋਡ ਦੇ ਉੱਤੇ ਆਪਣੀਆਂ ਮੰਗਾਂ ਨੂੰ ਲੈ ਕੇ ਪਹੁੰਚੇ ਹੋਏ ਨੇ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਸੰਦੀਪ ਗਰਗ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, ਪੀਟੀਸੀ ਨਿਊਜ਼, ਸੰਗਰੂਰ।